ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ। ਸਾਡੇ ਨਾਲ ਅ, ਸਾਬਕਾ ਕੇਂਦਰੀ ਮੰਤਰੀ ਇੱਥੇ ਮੌਜੂਦ ਨੇ। ਬੀਜੇਪੀ ਦਾ ਗ੍ਰਾਫ punjab ਦੇ ਵਿਚਕਾਰ ਵੱਧ ਰਿਹਾ ਹੈ। ਇਸ ਵਾਰ ਅ, ਅ, ਦੇਖਿਆ ਗਿਆ ਕਿ ਇਸ ਵਿਚਕਾਰ ਗਠਬੰਧਨ ਨਹੀਂ ਸੀਗਾ, ਇਕੱਲੇ ਭਾਜਪਾ ਨੇ ਲੜਿਆ। ਬਈ ਕਈ ਥਾਵਾਂ ਤੇ ਕਿਹਾ ਗਿਆ ਕਿ ਅਗਰ ਗਠਬੰਧਨ ਹੁੰਦਾ ਤਾਂ ਸ਼ਾਇਦ ਜ਼ਿਆਦਾ ਸੀਟਾਂ ਆ ਜਾਂਦੀਆਂ ਬੀਜੇਪੀ ਦੇ ਕੋਲ।
ਇਹ ਤਾਂ ਬਾਅਦ ਦੀ ਗੱਲ ਹੈ, ਜੇ ਗਠਬੰਧਨ ਹੋ ਜਾਂਦਾ ਤਾਂ, ਪਰ ਜਦੋਂ ਹੈ ਨਹੀਂ ਤਾਂ ਅਸੀਂ ਜਿਹੜੀਆਂ ਪ੍ਰਸਥਿਤੀਆਂ ਸਾਡੇ ਸਾਹਮਣੇ, ਅਸੀਂ ਤਾਂ ਉਹਦੀ ਗੱਲ ਕਰਾਂਗੇ। ਔਰ ਅੱਜ ਤੱਕ ਅਸੀਂ ਵੀਹ ਪਰਸੈਂਟ ਦੇ ਉੱਤੇ ਚੁਣਾਵ ਲੜ ਰਹੇ ਸੀ ਔਰ ਅੱਜ ਜਿਹੜਾ ਅਸੀਂ ਦੇਖ ਰਹੇ ਹਾਂ ਕਿ ਵੀ ਜਿਨ੍ਹਾਂ ਦੇ ਨਾਲ ਅਸੀਂ ਇਲਾਕੇ 'ਚ ਚੁਣਾਵ ਲੜ ਰਹੇ ਸੀ, ਉਹ ਸਾਡੇ ਤੋਂ ਵੀ ਪਿਛੜ ਗਏ, ਸਾਡੇ ਤੋਂ ਪਿਛੜ ਗਏ, ਸਾਡੇ ਤੋਂ ਅੱਧ 'ਤੇ ਰਹਿ ਗਏ। ਔਰ ਉਹ ਜਿੱਥੇ ਸਾਨੂੰ ਕਦੀ ਅਸੀਂ ਲਾਗੇ ਨਹੀਂ ਸੀ ਜਾਂਦੇ, ਜੇ ਭਾਵ ਜਿੱਦਾਂ ਅਨੰਦਪੁਰ ਸਾਹਿਬ, ਲੁਧਿਆਣਾ, ਫਿਰੋਜ਼ਪੁਰ, ਇਹ ਸੀਟਾਂ ਜਿਹੜੀਆਂ ਸੀਗੀਆਂ, ਜਲੰਧਰ, ਇਹ ਸੀਟਾਂ ਕਦੀ ਲੜੀਆਂ ਨਹੀਂ ਸੀ। ਔਰ ਉੱਥੇ ਅਕਾਲੀ ਦਲ ਆਪਣਾ ਕਹਿੰਦਾ ਸੀ ਸਾਡਾ ਵਰਚਸਵ ਹੈ, ਪਰ ਅੱਜ ਉੱਥੇ ਹੀ ਉਹ ਚੌਥੇ ਅਤੇ ਪੰਜਵੇਂ ਨੰਬਰਾਂ ਦੇ ਵਿੱਚ ਗੱਲ ਕਰ ਰਿਹਾ ਔਰ ਭਾਰਤੀ ਜਨਤਾ ਪਾਰਟੀ ਸਾਰੀ ਜਗ੍ਹਾ ਦੂਜੇ ਨੰਬਰ 'ਤੇ ਖੜ੍ਹੀ ਹੈ। ਸੋ ਇਹ ਭਾਰਤੀ ਜਨਤਾ ਪਾਰਟੀ ਦਾ ਅਕਸ਼ ਜਿਹੜਾ ਆ ਵਧਿਆ ਆ। ਔਰ ਜਿਹੜੀਆਂ ਦੋ ਸੀਟਾਂ ਅਸੀਂ ਹਾਰੇ ਹਾਂ, ਮੰਨ ਲਓ ਫਿਰੋਜ਼ਪੁਰ ਅਤੇ ਲੁਧਿਆਣਾ, ਇਹ ਤਾਂ ਬੜੇ ਛੋਟੇ ਛੋਟੇ ਮਾਰਜਨ 'ਤੇ, ਮੰਨ ਲਓ ਵੀਹ ਇੱਕੀ ਹਜ਼ਾਰ ਦਾ ਉਹਦਾ ਸੀ ਔਰ ਗਿਆਰਾਂ ਹਜ਼ਾਰ ਫਿਰੋਜ਼ਪੁਰ ਦਾ, ਛੋਟੇ ਮਾਰਜਨ 'ਤੇ ਹਾਰੇ। ਜੇ ਅਸੀਂ ਸਮੇਂ ਰਹਿੰਦੇ ਹੋਰ ਥੋੜ੍ਹੀ ਮਿਹਨਤ ਕਰਦੇ ਤਾਂ ਸ਼ਾਇਦ ਸਾਡੀ ਜਿੱਤ ਹੋ ਜਾਂਦੀ, ਪਰ ਅਕਾਲੀ ਦਲ ਤੋਂ ਬਹੁਤ ਪਿੱਛੇ ਰਿਹਾ। ਸੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਾਰਜਕਰਤਾ ਉਹਨਾਂ ਦੇ ਉਤਸ਼ਾਹਿਤ ਨੇ ਔਰ ਉਤਸ਼ਾਹ ਦੇ ਨਾਲ ਅੱਗੇ ਹੋਰ ਅਗਲੀਆਂ ਜਿਹੜੀਆਂ ਚੁਣੌਤੀਆਂ ਨਾਲ ਲੜਨ ਲਈ ਤਿਆਰ ਨੇ।
ਤੁਸੀਂ ਲੁਧਿਆਣਾ ਦਾ ਜ਼ਿਕਰ ਕੀਤਾ ਕਿ ਕੈਬਨਿਟ ਦੇ ਵਿਚਕਾਰ ravneetbittu ਨੂੰ ਲਿਆ। ਕਾਫੀ ਅ, ਲੋਕ ਇਸ ਦੇ ਉੱਤੇ ਸਵਾਲ ਵੀ ਚੱਕ ਰਹੇ ਨੇ ਕਿ ਆਖਿਰ ਸੀਟ ਹਾਰ ਗਏ ਲੇਕਿਨ ਫਿਰ ਵੀ ਉਹਨਾਂ ਨੂੰ ਕੈਬਨਿਟ ਦੇ ਵਿੱਚ ਸ਼ਾਮਿਲ ਕਰ ਲਿਆ, ਬਾਕੀ ਵੱਡੇ ਵੱਡੇ ਨਾਂ ਸੀਗੇ ਉਹਨਾਂ ਨੂੰ ਸਾਈਡ ਤੇ ਰੱਖਿਆ।
ਐਸਾ ਹੈ ਕਿ ਵੱਡੇ ਛੋਟੇ ਦੀ ਕੋਈ ਗੱਲ ਨਹੀਂ ਹੁੰਦੀ। ਕੇਂਦਰ ਬਹੁਤ ਸਾਰੀਆਂ ਚੀਜ਼ਾਂ ਸੋਚ ਸਮਝ ਕੇ ਆਪਣੇ ਫੈਸਲੇ ਲੈਂਦਾ ਔਰ ਉਹਨਾਂ ਨੇ ਜੋ ਵੀ ਫੈਸਲਾ ਲਿਆ ਹੋਣਾ ਸੋਚ ਸਮਝ ਕੇ ਲਿਆ, ਕਿਉਂਕਿ ਬਿੱਟੂ ਤਿੰਨ ਵਾਰ ਐਮ ਪੀ ਰਹਿ ਚੁੱਕਾ ਹੈ। ਪਰਿਵਾਰ ਵੀ ਜਿਹੜਾ ਹੈ ਉਹਨਾਂ ਦਾ ਰਾਜਨੀਤਿਕ ਪਰਿਵਾਰ ਹੈ ਔਰ ਦਾਦਾ ਜੀ ਉਹਦੇ ਮੁੱਖ ਮੰਤਰੀ ਵੀ ਰਹਿ ਚੁੱਕੇ ਆ। ਸੋ ਬਚਪਨ ਤੋਂ ਲੈ ਕੇ ਹੁਣ ਤੱਕ ਉਹ ਰਾਜਨੀਤੀ ਦੇ ਵਿੱਚ ਹੀ ਰਹੇ ਨੇ। ਇਸ ਕਰਕੇ ਤਿੰਨ ਵਾਰ ਸੰਸਦ ਰਹਿਣਾ, ਉਸ ਪਰਿਵਾਰ ਨਾਲ ਰਹਿਣਾ, ਅਤੇ ਇਹਦਾ ਮਤਲਬ ਹੈ ਕਿ ਉਹਨਾਂ ਦੀ ਰਾਜਨੀਤਿਕ ਸੂਝ-ਬੂਝ ਜਿਹੜਾ ਹੈ ਔਰ ਉਹਨਾਂ 'ਚ ਕਾਬਲੀਅਤ ਹੈ। ਇਹ ਸੋਚ ਕੇ ਜਿਹੜੇ ਆ ਕੇਂਦਰ ਸਰਕਾਰ ਨੇ ਉਹਨਾਂ ਨੂੰ ਮੰਤਰੀ ਬਣਾਇਆ। ਔਰ ਮੈਂ ਸਮਝਦਾ ਕਿ punjab ਨੂੰ ਵੱਡਾ ਮਾਣ ਮਿਲਿਆ, ਕਿਉਂਕਿ punjab ਨੂੰ ਇੱਕ ਵੀ ਸੀਟ ਨਾ ਆਉਣਾ, ਪਰ ਮੋਦੀ ਜੀ ਨੇ punjab ਨੂੰ ਦਿਲ 'ਚ ਵਸਾਇਆ, ਇਹ ਸਾਡੇ ਲਈ ਮਾਣ ਦੀ ਸੁਭਾਗਿਆ ਦੀ ਗੱਲ ਹੈ। ਸੋ ਸਾ ਅਸੀਂ ਤਾਂ ਜਿੱਥੇ ਮੋਦੀ ਜੀ ਦਾ ਇਹਦੇ ਲਈ ਧੰਨਵਾਦ ਕਰਾਂਗੇ ਕਿ ਉਹਨਾਂ ਨੇ punjab ਨੂੰ ਇਹ ਮਾਣ ਬਖਸ਼ਿਆ ਔਰ punjab ਨੂੰ ਕੇਂਦਰ ਆਪਣੇ ਮੰਤਰੀ ਮੰਡਲ ਦੇ ਨੇਤਰਤਵ ਜਿਹੜਾ ਹੈ ਆਪਣੇ ਉਹਦੀ ਪਾਰਟੀਸਪੇਸ਼ਨ ਦਿੱਤੀ ਹੈ।
ਅੱਛਾ, ਸਵਾਲ ਇੱਕ ਇੱਕ ਇਹ ਵੀ ਹੈਗਾ ਕਿਉਂਕਿ ਅ, ਬਿੱਟੂ ਸ- ਅ, ਸਰ ਇਸ ਵੇਲੇ ਨਾ ਤਾਂ ਲੋਕ ਸਭਾ ਤੋਂ ਮੈਂਬਰ ਨੇ, ਨਾ ਤਾਂ ਰਾਜ ਸਭਾ ਤੋਂ ਮੈਂਬਰ ਨੇ। ਸਵਾਲ ਇਹ ਉੱਠ ਰਿਹਾ ਹੈ ਕਿ ਹੁਣ ਲੋਕ ਸਭਾ ਭੇਜ ਅ, ਭੇਜ ਤਾਂ ਸਕਦੇ ਨਹੀਂ ਕਿਉਂਕਿ ਹਾਰ ਗਏ, ਰਾਜ ਸਭਾ ਦਾ ਮੈਂਬਰ ਬਣਾਉਣਗੇ ਪਰ ਕਿਹੜੀ ਥਾਂ ਤੋਂ ਬਣਾਉਣਗੇ?
ਜਿਹੜਾ ਜਿਨ੍ਹਾਂ ਨੇ ਉਹਨਾਂ ਨੂੰ ਮੰਤਰੀ ਬਣਾਇਆ, ਉਹਨਾਂ ਨੇ ਬਹੁਤ ਕੁਝ ਸੋਚ ਸਮਝ ਕੇ ਬਣਾਇਆ। ਇਸ ਕਰਕੇ ਉਹ ਜਿਹੜਾ ਆ ਉਹ ਆਪਣਾ ਉਹਦੇ ਲਈ ਵੀ ਉਹਨਾਂ ਨੇ ਸੋਚਿਆ ਹੋਏਗਾ ਕੁਛ।
ਕਿਉਂਕਿ ਦੇਖੋ, ਹੁਣ ਅਸੀਂ ਕਿਸਾਨੀ ਅੰਦੋਲਨ 'ਤੇ ਆ ਜਾਂਦੇ, ਕਿਉਂਕਿ ਕਿਸਾਨੀ ਅੰਦੋਲਨ ਦੇ ਵਿਚਕਾਰ ਭਾਜਪਾ ਬੜੇ ਪਿੱਛੇ ਰਹਿ ਗਈ। ਹੁਣ ਇਸ ਵਾਰ ਜੇ ਆਪਾਂ ਚੋਣਾਂ ਦੀ ਵਿੱਚ ਗੱਲ ਕੀਤੀ ਜਾਵੇ, ਬੜੀ ਥਾਂ 'ਤੇ ਬੀਜੇਪੀ ਲੀਡਰਸ ਨੂੰ ਰੋਕਿਆ ਗਿਆ, ਠੋਕਿਆ ਗਿਆ, ਗੱਲਬਾਤ ਹੋਈ। ਸਭ ਤੋਂ ਵੱਡੀ ਗੱਲ ਹੈ ਕਿ ਪੀਐਮ ਸਰ ਆਉਂਦੇ ਨੇ, ਗ੍ਰਹਿ ਮੰਤਰੀ ਆਉਂਦੇ ਨੇ, ਸੈਂਟਰ ਮਿਨਿਸਟਰ ਲੱਗੇ ਹੁੰਦੇ ਨੇ, ਗ੍ਰਾਫ ਭਾਵੇਂ ਵਧਿਆ ਹੋਵੇ, ਲੇਕਿਨ ਇਹ ਜੇ ਕਿਸਾਨਾਂ ਨੂੰ ਮਨਾਉਣ ਦਾ ਕੰਮ ਹੈ ਜੋ ਤੁਸੀਂ ਬਿੱਟੂ ਸਾਹਿਬ ਦੇ ਸਰ ਮੱਥੇ ਪਾਇਆ ਹੈ, ਲੱਗਦਾ ਹੈ ਕਿ ਇਹ ਵੋਟ ਗ੍ਰਾਫ ਹੋਰ ਵੱਧੇਗਾ? ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿਚਕਾਰ ਜੇ ਚੋਣਾਂ ਹੋਣਗੀਆਂ, ਤੁਸੀਂ ਕਹਿੰਦੇ ਕਿ ਬੀਜੇਪੀ ਵੱਡੇ ਸਤਰ 'ਤੇ ਆਏਗੀ, ਤਾਂ ਫਿਰ ਕਿਸ ਤਰ੍ਹਾਂ ਅੱਗੇ ਆਏਗੀ ਜਦ ਤੱਕ ਕਿਸਾਨ ਨਾਲ ਨਹੀਂ ਹੋਣਗੇ ਤੁਹਾਡੇ?
ਦੇਖੋ, ਇੱਕ ਚੀਜ਼ ਤੁਸੀਂ ਕਿਸਾਨਾਂ ਨੂੰ ਮਨਾਉਣ ਦੀ ਗੱਲ ਕੀਤੀ, ਜਿਹੜੇ ਮੈਂ ਇੱਕ ਕਹਾਵਤ ਪਿੰਡਾਂ ਦੇ ਵਿੱਚ ਚੱਲਦੀ ਕਿ ਸੁੱਤੇ ਨੂੰ ਤਾਂ ਜਗਾਇਆ ਜਾ ਸਕਦਾ, ਮਚਲੇ ਨੂੰ ਨਹੀਂ। ਭਾਵ ਜੇ ਕਿਸੇ ਦੀ ਕੋਈ ਗੱਲ ਹੈ ਤਾਂ ਉਹ ਤਾਂ ਸੁਣੀ ਜਾ ਸਕਦੀ, ਉਹਦਾ ਸਮਾਧਾਨ ਕੀਤਾ ਜਾ ਸਕਦਾ। ਜਿੱਥੇ ਉਹਨਾਂ ਨੇ ਸਿਰਫ ਰਸਤੇ 'ਚ ਰੁਕਾਵਟ ਖੜ੍ਹੀ ਕਰਨੀ ਹੈ ਔਰ ਉਹਦੇ ਲਈ ਕਿਸੇ ਦੀ ਗੱਲ ਸੁਣਨੀ ਨਹੀਂ, ਉਹਦਾ ਕੋਈ ਹੱਲ ਨਹੀਂ ਹੈ। ਸੋ ਇੱਥੇ ਤਾਂ ਜੇ ਕੋਈ ਕੋਈ ਗੱਲ ਕਹਿਣਾ ਚਾਹੁੰਦਾ, ਕੋਈ ਕਰਨਾ ਚਾਹੁੰਦਾ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਕੋਈ ਗੱਲ ਕਰਨੀ ਚਾਹੁੰਦੇ, ਕੀ ਕਹਿਣਾ ਕੀ ਚਾਹੁੰਦੇ ਹੋ ਸਾਨੂੰ ਦੱਸਣ ਨਾ, ਬਿਨਾਂ ਮਤਲਬ ਤੋਂ ਕਿ ਤੁਸੀਂ ਆਹ ਕਰੋ ਜੀ, ਆਹ ਕਰੋ, ਜਿਹੜੀ ਚੀਜ਼ ਹੋ ਹੀ ਨਹੀਂ ਸਕਦੀ ਉਹਦੇ 'ਤੇ ਆਪਾਂ ਅੜੇ ਰਹੀਏ। ਇਹਦੇ ਨਾਲ ਆ ਕਿ ਤੁਸੀਂ ਹੱਲ ਨਹੀਂ ਚਾਹੁੰਦੇ, ਤੁਸੀਂ ਜਿਹੜਾ ਲੋਕਾਂ ਨੂੰ ਖਰਾਬ ਕਰਨਾ ਚਾਹੁੰਦੇ ਹੋ, ਰਸਤੇ ਰੋਕ ਕੇ, ਰਸਤੇ ਲੋਕਾਂ ਨਾਲ ਮੈਨ ਹੈਂਡਲਿੰਗ ਕਰਕੇ, ਹੱਥੋਂ ਪਾਈ ਕਰਕੇ, ਇਹ ਉਹ ਕਰਕੇ। ਹੁਣ ਤੁਸੀਂ ਦੇਖੋ ਨਾ ਕਿ ਉਹਦੇ ਹੰਸਰਾਜ ਹੰਸ ਦੇ ਸ਼ੀਸ਼ੇ ਤੋੜੇ, ਗੱਡੀਆਂ, ਤਲਵਾਰਾਂ ਬਰਛੇ ਲੈ ਕੇ ਉਹ ਵੀਡੀਓ ਕਿਸ ਤਰੀਕੇ ਨਾਲ ਆਈ ਹੈ। ਉਹ ਕੋਈ ਕਿਸਾਨਾਂ ਦਾ, ਕਿਸਾਨੀ ਅੰਦੋਲਨ ਦਾ ਹਿੱਸਾ ਤਾਂ ਨਹੀਂ ਹੋ ਸਕਦੇ ਨਾ, ਉਹ ਤਾਂ ਗੁੰਡਾਗਰਦੀ ਹੈ। ਸੋ ਇਸ ਇਹਦਾ ਕੋਈ ਹੱਲ ਨਹੀਂ ਹੈਗਾ।
ਅੱਛਾ, ਕਿਉਂਕਿ ਕਿਸਾਨਾਂ ਅੰਦੋਲਨ ਦੇ ਕਰਕੇ ਕੰਗਨਾ ਰਣੌਤ ਦਾ ਥੱਪੜ ਕਾਂਡ ਵੀ ਪਹੁੰਚਿਆ, ਬਹੁਤ ਵਾਇਰਲ ਹੋਇਆ। ਸਭ ਤੋਂ ਵੱਡੀ ਗੱਲ ਹੈ, ਜਿਸ ਮਹਿਲਾ ਨੇ ਮਾਰਿਆ ਉਹਨੇ ਕਿਹਾ ਕਿ ਮੇਰੀ ਮਾਂ ਨੂੰ ਗਾਲ ਕੱਢੀ ਸੀਗੀ ਉਸ ਵੇਲੇ ਮੇਰੀ ਜੀ।
ਦੇਖੋ, ਪਹਿਲੀ ਗੱਲ ਪਹਿਲੀ ਗੱਲ ਤਾਂ ਉਸ ਨੂੰ ਕਿਸਾਨਾਂ ਦੇ ਅੰਦੋਲਨ ਨਾਲ ਜੋੜ ਕੇ ਦਿਖਾਉਣਾ ਔਰ ਇਹ ਸਾਬਿਤ ਕਰਨਾ ਕਿ ਆਹ ਕਰਕੇ ਹੋਇਆ, ਐਸਾ ਨਹੀਂ ਹੈ। ਇੱਕ ਜੋ ਵਿਅਕਤੀ ਜਾਂ ਚਾਹੇ ਉਹ ਮਹਿਲਾ ਜਾਂ ਪੁਰਸ਼, ਉਹ ਆਪਣੀ ਯੂਨੀਫਾਰਮ ਪਾਉਂਦੀ ਹੈ ਤਾਂ ਉਹਦਾ ਧਰਮ ਉਸ ਯੂਨੀਫਾਰਮ ਦੇ ਲਈ ਕੰਮ ਕਰਨਾ ਆ। ਉਹਦਾ ਕੰਮ ਉਹ ਰੱਖਿਆ ਕਰਮਚਾਰੀ ਹੈ ਤਾਂ ਰੱਖਿਆ ਦੇਣਾ ਉਹਦਾ ਕੰਮ ਹੈ। ਉਹਦੀ ਜਿਹਦੀ ਵੀ ਰੱਖਿਆ ਦੇਣੀ ਹੈ, ਉਹਦੇ ਨਾਲ ਉਹਦੀ ਸੁਰੱਖਿਆ ਦੇਣ ਦਾ ਉਹਦਾ ਕੰਮ ਸੀ, ਉਹਦਾ ਨਹੀਂ ਕੀਤਾ ਔਰ ਉਲਟਾ ਉਹਨੇ ਮੈਨ ਹੈਂਡਲਿੰਗ ਕੀਤੀ। ਇਹ ਉਹਨੇ ਆਪਣੇ ਕਰਤੱਵਿਆਂ ਦਾ ਨਿਰਵਾਹ ਨਹੀਂ ਕੀਤਾ ਔਰ ਇਸ ਕਰਕੇ ਮੈਂ ਉਹਦੀ ਸ ਜਿਹੜੀ ਨਿੰਦਾ ਵੀ ਕਰਦਾ ਔਰ ਉਹਦੀ ਉਸ ਦੀ ਬਣਦੀ ਸਜ਼ਾ ਵੀ ਉਹਨੂੰ ਮਿਲਣੀ ਚਾਹੀਦੀ ਆ। ਔਰ ਇਹਦੇ 'ਚ ਕਿਤੇ ਵੀ ਜਿਹੜੇ ਬਾਕੀ ਉਹਦਾ ਪੱਖਪਾਤ ਕਰਦੇ, ਮੈਂ ਉਹ ਤਾਂ ਰਾਜਨੀਤੀਕਰਨ ਹੋ ਸਕਦੇ, ਪਰ ਉਹਦੀ ਡਿਊਟੀ ਜਿਹੜੀ ਆ ਉਹ ਰਾਜਨੀਤੀਕਰਨ ਕਰਕੇ ਨਹੀਂ ਕਰ ਰਹੀ ਸੀ। ਉਹ ਰਾਜਨੀਤੀ ਕਰਕੇ ਨਹੀਂ, ਉਹ ਆਪਣੇ ਜਿਹੜੀ ਆ ਸਰਕਾਰੀ ਨੌਕਰੀ ਕਰ ਰਹੇ ਸੀ ਔਰ ਸਰਕਾਰੀ ਨੌਕਰੀ ਉਹਨੇ ਨਹੀਂ ਕੀਤੀ, ਉਹਨੇ ਆਪਣਾ ਫਰਜ਼ ਨਹੀਂ ਨਿਭਾਇਆ। ਇਹਦੀ ਜਿਹੜੀ ਉਹਦੇ 'ਤੇ ਉਹਦੀ ਨਿੰਦਾ ਕਰਨੀ ਚਾਹੀਦੀ ਸੀ ਔਰ ਉਹਦੇ ਨਾਲ ਖੜ੍ਹਨ ਵਾਲੇ ਜਿਹੜੇ ਆ ਉਹ punjab ਨੂੰ ਕਿਤੇ ਨਾ ਕਿਤੇ ਹਨੇਰੇ 'ਚ ਲੈ ਕੇ ਜਾ ਰਹੇ ਨੇ, ਉਹ ਕਿਤੇ ਨਾ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਔਰ ਹਨੇਰੇ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਏਗਾ, ਇਹ ਮੇਰਾ ਮੰਨਣਾ ਹੈ।
ਦੋ ਹਜ਼ਾਰ ਸਤਾਈ ਦੇ ਚੋਣਾਂ ਬਹੁਤ ਦੂਰ ਨੇ, ਲੇਕਿਨ ਹੁਣ ਆਪਾਂ ਗੱਲ ਕੀਤੀ ਜਾਏ ਨਗਰ ਨਿਗਮ ਦੀ ਚੋਣਾਂ ਆਉਣ ਵਾਲੀਆਂ ਨੇ, ਪੰਚਾਇਤੀ ਚੋਣਾਂ ਹੋਣੀਆਂ, ਉਸ ਦੇ ਲਈ ਬੀਜੇਪੀ ਨੇ ਕੀ ਤਿਆਰੀ ਕੀਤੀ ਹੈ?
ਬੀਜੇਪੀ ਪੰਚਾਇਤੀ ਚੋਣਾਂ ਤਾਂ ਸਿੰਬਲ 'ਤੇ ਨਹੀਂ ਹੁੰਦੀਆਂ ਮੋਸਟਲੀ, ਬਾਕੀ ਸਾਡੇ ਜਿਹੜੇ ਕਾਰਜਕਰਤਾ ਆਪਣੀ ਜਗ੍ਹਾ ਤਿਆਰ ਬੈਠੇ ਨੇ। ਅੱਜ ਪੰਚਾਇਤੀ ਦੀ ਨਹੀਂ, ਅੱਜ ਤਾਂ ਹੁਣ ਤਾਂ ਬਾਈ ਇਲੈਕਸ਼ਨ ਡਿਕਲੇਅਰ ਹੋ ਗਿਆ ਜਲੰਧਰ ਵੈਸਟ ਦਾ, ਔਰ ਜਲੰਧਰ ਵੈਸਟ ਦੇ ਵਿੱਚ ਪਹਿਲਾਂ ਵੀ ਅਸੀਂ ਆਹ ਜਿਹੜੀਆਂ ਐਮ ਪੀ ਦੀਆਂ ਚੋਣਾਂ ਦੇ ਵਿੱਚ ਅਸੀਂ ਜਿੱਤੇ ਹਾਂ, ਉੱਥੋਂ ਸਾਡਾ ਅੱਛੀ ਕਾਰਗੁਜ਼ਾਰੀ ਰਹੀ ਹੈ ਔਰ ਅਸੀਂ ਜਿੱਤਾਂਗੇ, ਐਸੀ ਸਾਨੂੰ ਮਾਣ।
ਹਾਂ, ਬਿਲਕੁਲ। ਸ਼ੀਤਲ ਹੁਣ ਬੀਜੇਪੀ ਦੇ ਵਿੱਚ ਕਾਰਨ ਕਿ ਆਮ ਆਦਮੀ ਪਾਰਟੀ ਦੀ ਵਾਪਸੀ ਹੈਗੀ ਹੈ, ਕੁਝ ਪਤਾ ਤੁਹਾਨੂੰ?
ਤੁਸੀਂ ਇਹ ਵਿਅਕਤੀਗਤ ਸਵਾਲ ਉਹਨਾਂ ਕੋਲ ਪੁੱਛੋ, ਤਾਂ ਇਹ ਤਾਂ ਸ਼ੀਤਲ ਜੀ ਕੋਲ ਪੁੱਛੋ ਕਿ ਅਗਰ ਤੁਸੀਂ ਵਿਅਕਤੀਗਤ ਸਵਾਲ ਪੁੱਛਣਾ
ਕਿਉਂਕਿ ਉਹ ਸਪੀਕਰ ਸਪੀਕਰ ਸਾਹਿਬ ਦੇ ਕੋਲ ਗਏ ਸੀ ਆਪਣਾ ਉਹ ਵਾਪਸ ਲੈਣ ਵਾਸਤੇ, ਲੇਕਿਨ ਉਸ ਤੋਂ ਪਹਿਲੇ ਹੀ ਜਦ ਤੱਕ ਉਹ ਹਾਈ ਕੋਰਟ ਪਹੁੰਚਦੇ ਹੁਣ ਤਾਂ ਇਲੈਕਸ਼ਨ।
ਤੁਸੀਂ ਵਾਪਸ ਲੈਣ ਵਾਸਤੇ ਨਹੀਂ, ਉਹਨਾਂ ਨੇ ਆਪਣਾ ਵਾਪਸ ਲੈ ਲਿਆ ਸੀ ਔਰ ਸੂਬਾ ਸਰਕਾਰ ਨੇ ਪਿਕ ਐਂਡ ਚੂਜ਼ ਕਰਦੇ ਹੋਏ ਇੱਕ ਅਸਤੀਫਾ ਮਨਜ਼ੂਰ ਕਰ ਲਿਆ, ਬਾਕੀ ਨਹੀਂ ਕੀਤੇ। ਜਿਹੜੇ ਦਲ ਬਦਲੂ ਐਕਟ ਦੇ ਵਿੱਚ ਵੀ, ਐਂਟੀ ਡਿਫੈਕਸ਼ਨ ਐਕਟ ਦੇ ਵਿੱਚ ਵੀ ਜਿਹੜੇ ਆਉਂਦੇ ਸੀ, ਉਹਦੇ ਵਿੱਚ ਜਿਹੜਾ ਉਹਨਾਂ ਦੇ ਉੱਤੇ ਜਿਹੜਾ ਉਹ ਕਰਨਾ ਚਾਹੀਦਾ ਸੀ ਉਹ ਵੀ ਨਾਲ ਕਰਨੇ ਚਾਹੀਦੇ। ਹੋਰ ਵੀ ਜਿਹੜੇ ਰਿਜ਼ਾਈਨ ਆਏ ਸੀ ਇੱਕੋ ਵਾਰੀ ਸਵੀਕਾਰ ਹੁੰਦੇ, ਇਹ ਤਾਂ ਨਹੀਂ ਕਿ ਵੀ ਇੱਕ ਕਰ ਲਓ ਅਤੇ ਇੱਕ ਰਹਿਣ ਦਿਓ ਜਿਹੜੇ। ਸੋ ਇਸ ਕਰਕੇ ਉਹ ਜਿਹੜੇ ਪਿਕ ਐਂਡ ਚੂਜ਼ ਹੋਇਆ ਉਹ ਠੀਕ ਨਹੀਂ ਹੈ। ਅਲਬੱਤਾ ਜੋ ਵੀ ਹੋਇਆ, ਸਰਕਾਰ ਨੇ ਜਿਹੜੀਆਂ ਵੀ ਚੁਣੌਤੀਆਂ ਕੀਤੀਆਂ, ਜਿੱਦਾਂ ਦੀਆਂ ਪ੍ਰਸਥਿਤੀਆਂ ਕੀਤੀਆਂ, ਅਸੀਂ ਲੜਾਂਗੇ, ਹਰ ਪਿੱਛੇ ਥੋੜ੍ਹਾ ਹਟਾਂਗੇ। ਅਸੀਂ ਇਹਨਾਂ ਚੀਜ਼ਾਂ ਕਰਕੇ ਪਿੱਛੇ ਥੋੜ੍ਹਾ ਹਟਾਂਗੇ।
ਸ਼ੀਤਲ ਨੂੰ ਲੈ ਕੇ ਆਓਗੇ ਬੀਜੇਪੀ ਦੇ ਵਿੱਚ?
ਇਹ ਤਾਂ ਕੰਮ ਹਾਈ ਕਮਾਂਡ ਦਾ, ਕਿਹਨੂੰ ਟਿਕਟ ਦੇਣੀ ਕਿਹਨੂੰ ਨਹੀਂ ਦੇਣੀ ਤਾਂ ਹਾਈ ਕਮਾਂਡ ਦਾ ਕੰਮ ਆ। ਸਾਡਾ ਤਾਂ ਬਾਕੀ ਕਾਰਿਆਕਰਤਾ ਦਾ ਕੰਮ ਤਾਂ ਸਿਰਫ ਜਿੰਦਾਬਾਦ ਜਿੰਦਾਬਾਦ ਕਰਦੇ ਹੋਏ, ਆਪਣਾ ਕਰਤੱਵ ਨਿਭਾਉਂਦੇ ਹੋਏ, ਬੂਥ ਦੀ ਲੜਾਈ ਲੜਦੇ ਹੋਏ ਹਰ ਬੂਥ ਤੋਂ ਜਿੱਤਾਂਗੇ, ਐਸਾ ਸਾਨੂੰ ਮਾਣ।
ਸਾਡੇ ਨਾਲ Vijay Sampla ਸੀ, ਇਹ ਕਹਿੰਦੇ ਕਿ ਬਾਈ ਇਲੈਕਸ਼ਨ ਆਉਣ ਵਾਲੀ ਜਲੰਧਰ ਵੈਸਟ ਦੀ ਤੇ ਹਰ ਬੂਥ ਜਿੱਤਾਂਗੇ। ਕੈਮਰਾਮੈਨ ਗਣੇਸ਼ ਦੇ ਨਾਲ ਨੀਰੂ ਬਿਜਲਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।